ਤੁਸੀਂ ਜਿਹੜੇ ਟਰਾਲੀਆਂ ਦਾ ਜਿਹੜਾ ਕਾਫਲਾ ਲੈ ਕੇ ਜਾ ਰਹੇ ਦਿੱਲੀ ਤੇ, ਕਿਹੜੇ ਮਕਸਦ ਨੂੰ ਲੈ ਕੇ ਜਾ ਰਹੇ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹੇ ਦਾ ਆਗੂ ਗੁਰਦੇਵ ਸਿੰਘ ਰਕੋਮਾ। ਜਿਹੜੀਆਂ ਸਾਡੀਆਂ ਕੇਂਦਰ ਸਰਕਾਰ ਨੇ ਮੰਗਾਂ ਮੰਨੀਆਂ ਸੀ, ਇੱਕ ਸਾਲ ਤੋਂ ਪੂਰੀ ਉਡੀਕ ਤੋਂ ਬਾਅਦ ਜਥੇਬੰਦੀਆਂ ਨੇ ਦੁਬਾਰਾ ਇਹ ਧਰਨਾ ਉਲੀਕਿਆ, ਕਿਉਂਕਿ ਇੱਕ ਸਾਲ ਤੱਕ ਅਸੀਂ ਵੇਟ ਕਰਦੇ, ਸਾਡੀ ਸੈਂਟਰ ਸਰਕਾਰ ਨੇ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਜਿਹੜੀ ਕਹਿੰਦੇ ਸੀ ਕਿ ਕਮੇਟੀ ਬਣਾ ਕੇ ਅਸੀਂ ਜਿਹੜੇ ਕਿਸਾਨਾਂ ਦੀ ਐਮਐਸਪੀ ਫਸਲਾਂ ਦੀ ਗਾਰੰਟੀ ਦਿਆਂਗੇ, ਜਿਹੜੇ ਸਾਡੇ ਸ਼ਹੀਦ ਹੋਏ ਪਰਿਵਾਰ ਸੀਗੇ ਉਹਨਾਂ ਨੂੰ ਮੁਆਵਜ਼ਾ ਦਿਆਂਗੇ, ਇੱਕ ਇੱਕ ਪਰਿਵਾਰ ਨੂੰ ਨਾਲ ਨੌਕਰੀ ਦਿਆਂਗੇ। ਜਿਹੜੇ ਆਪਣੇ ਲਖੀਮਪੁਰ ਖੀਰੀ ਦੇ ਵਿੱਚ ਸ਼ਹੀਦ ਹੋਏ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਹੋਇਆ ਸੀਗਾ, ਉਹਦਾ ਅਜੇ ਤੱਕ ਸਾਨੂੰ ਅਜੇ ਮਿਸ਼ਰਾ ਟੈਣੀ ਜੋ ਯੂਪੀ ਦੇ ਵਿੱਚ ਆਪਣੀ ਸਰਕਾਰ 'ਚ ਬੈਠਾ ਵਾ, ਉਹ ਆਪਣੀ ਸਰਕਾਰ ਚਲਾ ਰਿਹਾ, ਅਜੇ ਤੱਕ ਸਾਨੂੰ ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਹੋਰ ਅਨੇਕਾਂ ਮੰਗਾਂ, ਚਿੱਪ ਵਾਲੇ ਮੀਟਰ ਲਾਉਣੇ ਆ, ਉਹ ਅੱਜ ਤੋਂ ਅੱਗੇ ਨਹੀਂ ਲਾਵਾਂਗੇ। ਅਨੇਕਾਂ ਮੰਗਾਂ ਜਿਹੜੀਆਂ ਸਾਡੀਆਂ ਸੀਗੀਆਂ, ਉਹ ਇਹਨਾਂ ਨੇ ਮੰਨ ਕੇ ਤੇ ਲਾਗੂ ਨਹੀਂ ਕੀਤੀਆਂ। ਪੂਰੇ ਇੱਕ ਸਾਲ ਦੇ ਬਾਅਦ ਅੱਜ ਅਸੀਂ ਪੂਰੇ ਆਪਣੇ ਸੈਂਕੜੇ ਟਰਾਲੀਆਂ ਦੇ ਨਾਲ, ਹਜ਼ਾਰਾਂ ਟਰਾਲੀਆਂ ਦੇ ਨਾਲ ਅੱਜ ਅਸੀਂ ਦਿੱਲੀ ਨੂੰ 11 ਤਰੀਕ ਨੂੰ ਤੁਰੇ ਹਾਂ ਔਰ 13 ਤਰੀਕ ਨੂੰ ਦਿੱਲੀ ਦੇ ਵਿੱਚ ਜਾ ਕੇ ਐਂਟਰ ਹੋ ਕੇ ਉੱਥੇ ਅਸੀਂ ਲਗਾਤਾਰ ਸਾਡਾ ਧਰਨਾ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਮੰਗਾਂ
ਇਹ ਤੁਹਾਡੇ ਜਿੰਨੀਆਂ ਵੀ ਆਪਣੀਆਂ ਭਾਰਤ ਦੇ ਵਿੱਚ ਕਿਸਾਨ ਯੂਨੀਅਨ ਕਿੰਨੀਆਂ ਸਟੇਟਾਂ ਤੋਂ ਜਾ ਰਹੀਆਂ, ਪੰਜਾਬ ਦੇ ਵਿੱਚੋਂ ਕਿੰਨੀਆਂ ਜਾ ਰਹੀਆਂ? ਅਸੀਂ ਸੁਣਨ ਚ ਆਇਆ ਕਿ ਕੁਝ ਜਥੇਬੰਦੀਆਂ ਜਿਹੜੀਆਂ ਉਹ ਬਾਈਕਾਟ ਵੀ ਕਰ ਰਹੀਆਂ।
ਮਸਤਕ ਸਾਰਿਆਂ ਦਾ ਇੱਕ ਆ, ਉਹ ਕੁਛ ਸਮਾਂ ਠਹਿਰ ਕੇ ਆਉਣਾ ਚਾਹੁੰਦੀਆਂ ਵਾ। ਕੁਛ ਸਾਡੀਆਂ ਜਿਹੜੀਆਂ ਪੂਰੇ ਭਾਰਤ ਦੀਆਂ ਬਾਕੀ ਜਥੇਬੰਦੀਆਂ ਵਾ, ਉਹ ਅੱਜ ਜਿਹੜੀਆਂ ਵਾ ਉਹ ਤਿਆਰੀ ਕਰਕੇ ਜਾ ਚੁੱਕੀਆਂ ਵਾ। ਉਹਨਾਂ ਸਾਨੂੰ ਕਿਹਾ ਵੀ ਅਸੀਂ 16 ਤੋਂ ਬਾਅਦ ਆਵਾਂਗੇ। ਬਾਕੀ ਕੋਈ ਨਹੀਂ, ਮਸਤਕ ਸਾਰੀਆਂ ਜਥੇਬੰਦੀਆਂ ਦਾ ਇੱਕ ਆ, ਨਿਸ਼ਾਨਾ ਇੱਕ ਆ, ਸਾਰੇ ਇਕੱਠੇ ਹੋ ਕੇ ਲੜਾਂਗੇ।
ਜਿੱਦਾਂ ਕਿ ਹਰਿਆਣਾ ਸਰਕਾਰ ਨੇ 8 ਲੇਅਰ ਦੀ ਉੱਥੇ ਮਤਲਬ ਬੈਰੀਕੇਡਿੰਗ ਕਰਤੀ ਆ, ਉਹਨਾਂ ਨੇ ਵੱਡੇ ਵੱਡੇ ਪਿੱਲਰ ਤੇ ਸੜਕਾਂ ਤੇ ਜਿਹੜੇ ਉਹ ਕਿੱਲਾਂ ਵਾਲੇ ਜਿਹੜੇ ਉਹ ਜਾਲ ਵਿਛਾਤੇ ਆ।
ਵੇਖੋ ਜੀ, ਸਰਕਾਰ ਨੇ ਆਪਣਾ ਐਕਸ਼ਨ ਕਰਨਾ ਵਾ, ਜਿਹੜੇ ਅਸੀਂ ਕਿਸਾਨ ਚੱਲੇ ਆ, ਅਸੀਂ ਆਪਣਾ ਐਕਸ਼ਨ ਕਰਨਾ ਵਾ। ਅਸੀਂ ਆਪਣੇ ਤਰੀਕਿਆਂ ਦੇ ਨਾਲ ਉਹਨਾਂ ਦੀਆਂ ਰੋਕਾਂ ਤੋੜ ਕੇ ਅਸੀਂ ਦਿੱਲੀ ਦੇ ਵਿੱਚ ਅੱਗੇ ਵਧਾਂਗੇ। ਅਸੀਂ ਪ੍ਰਬੰਧ ਕਰ ਲਿਆ ਸਾਰੇ ਉਹਨਾਂ ਰੋਕਾਂ ਤੋੜਨ ਦੀ।
ਜਿੱਦਾਂ ਕਿ ਤੁਹਾਨੂੰ ਬੈਰੀਕੇਡਾਂ ਨਾਲ ਰੋਕਿਆ ਜਾਂਦਾ, ਕੀ ਕਿ ਤੁਸੀਂ ਆਪਣਾ ਉਹ ਰੋਕਾਂ ਤੋੜੋਗੇ?
ਬਿਲਕੁਲ ਤੋੜ ਕੇ ਸਾਡਾ ਨਿਸ਼ਾਨਾ ਅਸੀਂ
ਜਾਂ ਦਿੱਲੀ ਸ਼ਾਂਤਮਈ ਢੰਗ ਨਾਲ ਜਾਓਗੇ?
ਸ਼ਾਂਤਮਈ ਢੰਗ ਨਾਲ ਜਾਵਾਂਗੇ। ਜਿਹੋ ਜਿਹਾ ਸਾਡੇ ਨਾਲ ਵਤੀਰਾ ਸਰਕਾਰ ਵਰਤੂਗੀ, ਉਹੋ ਜਿਹਾ ਹੀ ਵਰਤਾਂਗੇ।
ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪੰਜਾਬ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਭਰਾਓ, ਜਿਹੜੇ ਅੱਜ ਅਸੀਂ ਚਲੇ ਚੱਲੇ ਆ, ਅਸੀਂ ਵੀ ਉੱਥੇ ਜਾ ਕੇ ਜਦ ਤੱਕ ਮੋਰਚਾ ਫਤਿਹ ਨਹੀਂ ਹੁੰਦਾ, ਉਦੋਂ ਤੱਕ ਡਟੇ ਰਹਾਂਗੇ। ਬਾਕੀ ਤਕੜੇ ਹੋ ਕੇ ਸਾਥ ਦਿਓ। ਜਿੱਤ ਲੜਦੇ ਲੋਕਾਂ ਦੀ ਹੁੰਦੀ ਆ, ਮਗਰ ਵਹੀਰਾਂ ਘੱਤ ਕੇ ਸਾਰੇ ਮੇਰੇ ਸਾਥੀ ਆਣ ਕੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਦਿੱਲੀ ਵਿੱਚ ਹਾਜ਼ਰੀ ਲਾਉਣ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਇਕਬਾਲ ਸਿੰਘ ਹੈ।
ਹਾਂਜੀ, ਤੇ ਅੱਜ ਤੁਸੀਂ ਜਿਹੜੇ ਟਰਾਲੀਆਂ ਦਾ ਕਾਫਲਾ ਆ, ਇਹ ਕਿੰਨਾ ਵੱਡਾ, ਕਿਹੜੇ ਰੂਪ 'ਚ, ਕਿੰਨੀ ਗਿਣਤੀ 'ਚ ਲੈ ਕੇ ਚੱਲੇ ਜੀ ਇੱਥੋਂ?
ਬਹੁਤ ਜ਼ਿਆਦਾ ਵਾ, ਸਾਡੇ ਤੋਂ ਤਾਂ ਗਿਣਤੀ ਆ ਇਹ। ਇਹ ਥੋੜੀ ਗਿਣਤੀ ਨਹੀਂ ਗੀ, ਇਹ ਲੱਖਾਂ ਤੋਂ ਵੀ ਤਾਂਹ ਗਿਣਤੀ ਆ।
ਇਹ ਜਿਹੜਾ ਧਰਨਾ ਹੁਣ ਤੁਸੀਂ ਲਗਾ ਰਹੇ ਜਾ ਕੇ, ਇਹ ਪੱਕਾ ਹੀ ਮੋਰਚਾ ਲੱਗੂ ਜਿੰਨਾ ਤੱਕ ਮਸਲਾ ਨਹੀਂ ਹੱਲ ਹੁੰਦਾ?
ਇਹ ਪੱਕਾ ਮੋਰਚੇ ਤੇ ਚੱਲੇ ਆ ਜੀ, ਅੱਗੇ ਵੀ ਪੱਕਾ ਮੋਰਚਾ ਲੱਗਾ, ਹੁਣ ਵੀ ਪੱਕਾ ਹੀ ਮੋਰਚਾ ਲੱਗੇਗਾ।
ਐਰਕਾ ਸਰਕਾਰ, ਹਰਿਆਣਾ ਸਰਕਾਰ ਨੇ ਜਿਹੜਾ ਪੰਜਾਬ ਦੇ ਚਾਰ ਚੁਫੇਰੋਂ ਰਸਤੇ ਜਿਹੜੇ ਬਹੁਤ ਬਲੌਕ ਕਰਤੇ ਆ, ਕੀ ਤੁਸੀਂ ਇਹ ਰਸਤੇ ਲੰਘ ਪਾਓਗੇ, ਤੋੜ ਪਾਓਗੇ ਜਾਂ
ਇਹ ਜੀ, ਇਹ ਤੇ ਸਮਾਂ ਦੱਸੇਗਾ ਕਿ ਅਸੀਂ ਉਹ ਜਿਹੜੇ ਨੇ ਨਾ, ਉਹ ਅੱਗੇ ਵੀ ਅਸੀਂ ਵੇਖ ਚੁੱਕੇ ਆ। ਇਹ ਪਹਿਲੀ ਵਾਰ ਨਹੀਂ ਗਾ ਸਾਡਾ ਕੰਮ, ਇਹ ਸਾਡਾ ਬੜੀ ਵਾਰ ਦਾ ਕੰਮ ਆ ਇਹ। ਇਹ ਹੁਣ ਅਸੀਂ ਮੋਰਚੇ ਜਿਹੜੇ ਨੇ ਨਾ ਜਿੱਤ ਕੇ ਮੁੜਦੇ ਹੁੰਦੇ ਆ।
ਚਲੋ ਠੀਕ ਹੈ ਜੀ।